ਦੇਖੋ ਜੀ।
ਉਧਰ ਬਰਗਰ।
ਸੋ ਆਹ ਦੇਖੋ ਜੀ, ਭਰ ਭਰ ਕੇ ਘਿਓ ਲਾਤਾ ਜੀ। ਵਾਹ ਜੀ ਵਾਹ ਗਿਆ। ਸੋ ਉਸ ਤੋਂ ਬਾਅਦ ਆਹ ਦੇਖੋ, ਲੋਕਾਂ ਨੇ ਖਾਣਾ ਵੀ ਖਾਧਾ ਹੋਇਆਗਾ, ਠੀਕ ਆ। ਸੋ ਖੇਤ ਵੀ ਨੇ। ਚਲੋ ਜੀ, ਸੋ ਆਹ ਚੱਕੋ ਜੀ, ਆਪਣਾ ਆ ਗਿਆ ਪਰਾਂਠਾ। ਸੋ ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਆਏ ਆ ਸੰਗਰੂਰ ਰੋਡ ਤੇ। ਸੋ ਸਾਹਮਣੇ ਆਪਾਂ ਨੂੰ ਇੱਧਰ ਢਾਬਾ ਦਿਖ ਰਿਹਾ ਹੈਗਾ, ਉਹ ਤੁਸੀਂ ਦੇਖ ਸਕਦੇ ਹੋ। ਢਾਬਾ hair food, breakfast, lunch, dinner ਦਾ ਪ੍ਰਬੰਧ ਕੀਤਾ ਗਿਆ। ਹੁਣ ਆਪਾਂ ਇਹਨਾਂ ਕੋਲ ਜਾਵਾਂਗੇ ਤੇ ਇਹਨਾਂ ਦਾ ਜਾਇਕਾ ਚੈੱਕ ਕਰਾਂਗੇ, ਦੇਖਦੇ ਹਾਂ ਕੀ ਕੀ ਬਣਾਉਂਦੇ ਨੇ। ਸੋ ਪੰਜਾਬੀ ਢਾਬਾ ਗਾ। ਸੋ ਆਪਾਂ ਤੇ ਇੱਧਰ ਹੈਗੀ ਆ ਸਪੈਂਗਲ ਸਟੋਨ, ਸੋ ਉਧਰ ਹੈਗਾ ਢਾਬਾ। ਸੋ ਜੁੜੇ ਰਹੀਏ ਸਾਡੀ ਵੀਡੀਓ ਨਾਲ। ਆਪਾਂ ਅੰਕਲ ਕੋਲ ਆਇਆ, ਬਹੁਤ ਹੀ ਘੈਂਟ ਸੈਟਅਪ ਲਾਇਆਗਾ ਦੇਸੀ ਖਾਣਾ। ਆਹ ਦੇਖ ਸਕਦੇ ਹੋ ਤੰਦੂਰ। ਅੰਕਲ ਜੀ, ਆਹ ਕੀ ਬਣ ਰਿਹਾ ਜੀ?
ਗ੍ਰੇਵੀ।
ਇਹ ਗ੍ਰੇਵੀ ਬਣ ਰਹੀ ਹੈ? ਕਾਹਦੀ ਗ੍ਰੇਵੀ ਬਣ ਰਹੀ ਹੈ ਜੀ?
ਆਪਣੇ ਚਿਕਨ ਚੁਕਨ ਜਿਹੜੀ ਮਰਜ਼ੀ ਸਬ ਸਬਜ਼ੀ।
ਠੀਕ ਹੈ, ਹਰ ਇੱਕ ਸਬਜ਼ੀ 'ਚ ਪੈ ਸਕਦੀ ਹੈ, ਕਹਿਣ ਦਾ ਭਾਵ ਗ੍ਰੇਵੀ।
ਹਾਂ,
ਸੋ ਆਹ ਤੁਸੀਂ ਸੈਟਅਪ ਦੇਖ ਸਕਦੇ ਹੋ। ਸੋ ਤੁਸੀਂ, ਮੈਂ ਕਹਿੰਦਾ ਜਿਵੇਂ ਪੁਰਾਣਾ ਵਿਲੇਜ ਨਹੀਂ ਹੁੰਦਾ, ਉਵੇਂ ਜਿਹਾ ਨਜ਼ਾਰਾ ਆਊਗਾ, ਜਿਵੇਂ ਅੱਜ ਕੱਲ੍ਹ ਪਿੰਡਾਂ 'ਚ ਮਿਲਦਾ ਸੀਗਾ ਖਾਣਾ। ਸੋ ਅੰਕਲ ਜੀ, ਦੱਸੋ ਕੀ ਕੀ ਆਪਾਂ ਖਵਾਉਂਦੇ, ਕੀ ਕੀ ਬਣਦਾ ਜੀ ਇੱਥੇ?
ਜਿਹੜੀ ਮਰਜ਼ੀ ਆਈਟਮ ਲੈ ਸਕਦੇ ਜੀ।
ਜਿਹੜੀ ਮਰਜ਼ੀ ਆਈਟਮ। ਚਿਕਨ ਚੁਕਨ ਵੀ ਹੁੰਦਾਗਾ?
ਹਾਂ ਜੀ, ਹਾਂ।
ਚਿਕਨ ਕਿਹੜਾ ਕਿਹੜਾ ਇਹ ਬਣਾਉਂਦੇ ਹੋ? ਚਿਕਨ
ਤੰਦੂਰੀ ਚਿਕਨ, ਕਿਹੜਾ ਮਰਜ਼ੀ ਚਿਕਨ ਲੈ ਲਓ ਕਿਹੜਾ।
ਤੰਦੂਰੀ ਚਿਕਨ, ਗ੍ਰੇਵੀ ਵਾਲਾ ਚਿਕਨ, ਹਰ ਇੱਕ ਚੀਜ਼।
ਹਾਂ ਹਾਂ।
ਠੀਕ ਆ। ਸੋ ਆਹ ਦੇਖ ਸਕਦੇ ਹੋ, ਇਹ ਤਾਂ ਖੁਸ਼ਬੂ ਬਾਹਲੀ ਘੈਂਟ ਆ ਰਹੀ ਆ। ਕੈਮਰਾਮੈਨ ਨੂੰ ਕਹਾਂਗੇ ਜ਼ੂਮ ਕਰਕੇ ਦਿਖਾਓ ਇੱਕ ਵਾਰੀ ਆ ਗ੍ਰੇਵੀ ਨੂੰ। ਦੇਖੋ ਜੀ।
ਉਧਰ ਬਰਗਰ ਬੁਰਗਰ, ਉਧਰ ਬਰਗਰ ਬੁਰਗਰ ਬਣਦੇ ਨੇ।
ਅੱਛਾ, ਉੱਧਰ ਬਰਗਰ ਬੁਰਗਰ ਬਣਦੇ ਨੇ ਜਿੱਧਰ ਪੰਜਾਬੀ ਚੁੱਲ੍ਹਾ। ਠੀਕ ਹੈ ਜੀ, ਜੀ ਐਸ ਹੇਹਰ ਫੂਡ। ਠੀਕ ਹੈ ਜੀ। ਸੋ ਆਹ ਪਿਆਜ਼ ਕੱਟ ਰਹੇ ਨੇ, ਪਿਆਜ਼ ਵੀ ਦਿਖਾਓ ਅੰਕਲ ਦੇ ਕਿੰਨੇ ਬਰੀਕ ਕੱਟ ਰਹੇ ਨੇ। ਸੋ ਅੰਕਲ ਜੀ ਪਿਆਜ਼ ਕੱਟ ਰਹੇ ਨੇ। ਸੋ ਇੱਧਰ ਮੋਬਾਈਲ ਚੱਲ ਰਿਹਾ ਹੈਗਾ, ਨਾਲ ਮਨੋਰੰਜਨ ਹੋ ਰਿਹਾ ਹੈਗਾ, ਸਾਰਾ ਕੁਝ ਓਕੇ ਆ। ਸੋ ਤੁਸੀਂ ਐਂ ਦੱਸੋ ਜੀ, ਕਿਹੜੇ ਸ਼ਹਿਰ ਦੇ ਹੋ, ਕਿੱਥੋਂ, ਕਿਹੜੇ ਪਿੰਡ ਦੇ ਹੋ ਜੀ ਤੁਸੀਂ?
ਧੂਰੀ ਦੇ ਇਹ ਲੱਡੇ ਨੌਕਰੀ ਕਰਦੇ।
ਧੂਰੀ ਤੋਂ ਤੁਸੀਂ ਹੋ ਜੀ? ਆਹ ਲੱਡੇ ਦਾ ਜਿਹਨੇ ਕੰਮ ਕੀਤਾ ਹੋਇਆ ਹੈਗਾ, ਅੰਦਰ ਬੈਠਾ ਹੋਇਆ ਬਾਈ।
ਹਾਂ, ਜਿਹੜਾ ਅੰਦਰ ਬੈਠਾ ਮੁੰਡਾ।
ਠੀਕ ਹੈ ਜੀ। ਸੋ ਤੁਸੀਂ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਤਾਂ ਤਿੰਨ ਮਹੀਨੇ ਹੋਏ ਇੱਧਰ ਆਏ।
ਤਿੰਨ ਮਹੀਨੇ ਹੋਏ ਨੇ ਇੱਧਰ। ਪਹਿਲਾਂ ਕੋਈ ਹੋਰ ਹੁੰਦਾ ਸੀਗਾ?
ਹਾਂ
ਠੀਕ ਹੈ ਜੀ। ਤੁਸੀਂ ਕਾਫੀ ਟਾਈਮ ਤੋਂ ਆਹ ਕੰਮ ਕਰ ਰਹੇ ਹੋ।
ਹਾਂ, ਮੈਂ ਸਾਰੀ ਉਮਰ ਗਿਆਰਾਂ ਸਾਲ ਦੀ ਉਮਰ 'ਚ ਲੱਗ ਗਿਆ ਜੀ।
ਠੀਕ ਹੈ। ਹੋਰ ਕੀ ਕੀ ਹੁੰਦਾ? ਪਰੌਂਠੇ ਵਗੈਰਾ?
ਸਭ ਕੁਛ ਹੁੰਦਾ।
ਪਰੌਂਠੇ ਵੀ ਹੁੰਦੇ ਨੇ।
ਹਾਂ ਜੀ।
ਕੀ ਪ੍ਰਾਈਸ ਉਹਨਾਂ ਦਾ ਜੀ?
ਤੀਹ ਰੁਪਈਏ ਅਚਾਰ ਨਾਲ।
ਤੀਹ ਰੁਪਏ ਇੱਕ ਪਰੌਂਠੇ ਦਾ ਅਚਾਰ ਨਾਲ। ਠੀਕ ਹੈ। ਚਾਹ ਵੀ ਹੁੰਦੀ ਹੈ ਜੀ?
ਹਾਂ ਜੀ।
ਠੀਕ ਹੈ ਜੀ। ਆਪਾਂ ਪਰਾਂਠਾ ਖਾਣ ਜਾ ਰਹੇ ਹੈਗਾ, ਅੱਗੇ ਵੀ ਆਪਾਂ ਨੇ ਕੋਈ ਵੀਡੀਓ ਬਣਾਉਣੀ ਹੈ। ਠੀਕ ਹੈ ਜੀ। ਇਸ ਕਰਕੇ ਆਪਾਂ ਹਰ ਇੱਕ ਕੋਲ ਜਾਵਾਂਗੇ ਤੇ ਇੱਕ ਇੱਕ ਆਈਟਮ ਟੇਸਟ ਕਰਾਂਗੇ ਤੇ ਤੁਹਾਨੂੰ ਦੱਸਾਂਗੇ, ਰੂਬਰੂ ਕਰਾਵਾਂਗੇ ਇਹਨਾਂ ਦਾ ਜਾਇਕਾ। ਸੋ ਤੁਸੀਂ ਵੀ ਜੇਕਰ ਇੱਧਰ ਲੰਘਦੇ ਹੋ ਕਦੇ ਵੀ ਆਪਣਾ ਸੰਗਰੂਰ ਰੋਡ, ਧੂਰੀ ਤੋਂ ਸੰਗਰੂਰ ਜਾਂਦੇ ਹੋ ਜਾਂ ਸੰਗਰੂਰ ਤੋਂ ਧੂਰੀ ਜਾਂਦੇ ਹੋ, ਸੋ ਅੰਕਲ ਕੋਲ ਜ਼ਰੂਰ ਆ ਕੇ ਜਾਈਓ। ਆਹ ਦੇਖ ਸਕਦੇ ਹੋ, ਆਹ ਮਿਕਸਚਰ ਬਣ ਰਿਹਾ ਆਲੂ ਪਿਆਜ਼ਾਂ ਦਾ। ਇਹ ਭਾਈ ਆ ਮੀਟ ਮਸਾਲਾ ਪਾਤਾ, ਠੀਕ ਹੈ ਜੀ।
ਹੂੰ।
ਆਹ ਕਿਹੜਾ ਜੀ?
ਦੁੱਧ ਮਸਾਲਾ।
ਓਕੇ ਜੀ। ਇਹ ਕੀ ਆ? Kitchen king, kitchen king. So king ਦਾ ਮਸਾਲਾ ਯੂਜ਼ ਕਰ ਰਹੇ ਨੇ, ਬਹੁਤ ਹੀ ਵਧੀਆ ਤੇ ਹਾਈਜੀਨਿਕ ਨਾਲ ਬਣਾ ਰਹੇ ਨੇ। ਮੈਨੂੰ ਸਾਰਾ ਤੋਂ ਵਧੀਆ ਲੱਗਿਆ ਕੰਮ ਤੰਦੂਰ ਦਾ। ਸੋ ਆਹ ਦੇਖੋ ਜੀ, ਕੈਮਰਾਮੈਨ ਨੂੰ ਕਹਾਂਗੇ ਇੱਧਰ ਜ਼ੂਮ ਕਰੋ ਕੈਮਰਾਮੈਨ
ਪਰੌਂਠਾ ਤੰਦੂਰੀ ਖਾਓਗੇ, ਕਿਹੜਾ ਖਾਓਗੇ?
ਹੈ ਜੀ,
ਤੰਦੂਰੀ ਖਾਓਗੇ, ਤਵੇ ਵਾਲਾ ਖਾਓਗੇ?
ਜਿਹੜਾ ਮਰਜ਼ੀ ਬਣਾ ਦਿਓ ਜੀ, ਤੰਦੂਰੀ ਬਣਾ ਦਿਓ ਵੈਸੇ ਤਾਂ। ਸੋ ਆਪਾਂ ਤੰਦੂਰੀ। ਸੋ ਲੋ ਜੀ, ਅੰਕਲ ਜੀ ਨੇ ਬਹੁਤ ਹੀ ਵੱਡਾ ਜਿਹਾ ਪੇੜਾ ਬਣਾ ਲਿਆ। ਸੋ ਹੁਣ ਗੋਲ ਗੋਲ ਹੱਥਾਂ ਦੇ ਪੇੜਾ ਹੋ ਰਿਹਾ ਆ, ਲਾਲੀ ਆਟੇ ਨੂੰ ਪਲੇਥਣ। ਸੋ ਅੰਕਲ ਨੂੰ ਬਹੁਤ ਹੀ ਟਾਈਮ ਦਾ ਐਕਸਪੀਰੀਅੰਸ ਆ, ਕਾਫੀ ਟਾਈਮ ਤੋਂ ਕਰ ਰਹੇ ਨੇ। ਅੰਕਲ ਜੀ ਨੂੰ ਤਿੰਨ ਮਹੀਨੇ ਹੋਏ ਨੇ ਇੱਥੇ ਆਏ ਨੂੰ। ਸੋ ਵਧੀਆ ਕੰਮ ਚੱਲ ਰਿਹਾ। ਅੰਕਲ ਜੀ ਲੱਗੇ ਹੋਏ ਸੀ, ਅਸੀਂ ਕਿਹਾ ਵੀ ਵੀਡੀਓ ਬਣਾ ਲਈ ਇਹਨਾਂ ਦੀ ਵੀ। ਸੋ ਆਹ ਦੇਖੋ, ਪੂਰੀ ਭਰ ਕੇ ਫੀਲਿੰਗ ਕਰ ਰਹੇ ਨੇ। ਦੇਖੋ, ਕਹਿਣ ਦਾ ਭਾਵ ਸਾਰਾ ਬੱਠਲ ਹੀ ਪਾਤਾ ਇੱਕ ਤਰ੍ਹਾਂ ਦਾ। ਵਾਹ ਜੀ ਵਾਹ, ਕਿਆ ਬਾਤ ਆ, ਨਜ਼ਾਰਾ ਆ ਗਿਆ ਅੰਕਲ ਜੀ। ਸੋ ਹੁਣ ਆਪਣਾ ਬਣਨ ਜਾ ਰਿਹਾ ਤੰਦੂਰੀ ਪਰੌਂਠਾ, ਸੋ ਅਸੀਂ ਖਾਵਾਂਗੇ। ਮੇਰੇ ਪਿੱਛੇ ਕੈਮਰਾਮੈਨ ਲਵਲੀ। ਸੋ ਦੇਖੋ, ਗ੍ਰੇਵੀ ਨੂੰ ਕੜਛੀ ਮਾਰ ਰਹੇ ਨੇ ਅੰਕਲ ਜੀ, ਇਹਦੇ ਉੱਤੇ ਘੀ ਵੀ ਲਾਤਾ ਜੀ ਪੇੜੇ ਉੱਤੇ। ਅੰਕਲ ਜੀ, ਕਿੰਨੇ ਵਜੇ ਤੱਕ ਚੱਲਦਾ ਰਹਿੰਦਾ ਜੀ? ਰਾਤ ਨੂੰ ਚੌਵੀ ਘੰਟੇ ਹੀ ਆ?
ਗਿਆਰਾਂ ਵਜੇ ਬਾਅਦ।
ਗਿਆਰਾਂ ਵਜੇ ਤੱਕ ਰਾਤ ਦੇ। ਠੀਕ ਹੈ ਜੀ। ਵੀ ਇੱਕ ਤਰ੍ਹਾਂ ਦੀ ਫੈਮਿਲੀ ਆ ਕੇ ਖਾ ਸਕਦੀ ਹੈ ਨਾ ਜੀ।
ਸਾਰੀ
ਠੀਕ ਹੈ ਜੀ। ਸੋ ਫੈਮਿਲੀ ਵਾਸਤੇ ਵੀ ਸੀਟਿੰਗ ਵਧੀਆ ਤਿਆਰ ਕਰ। ਆਪਾਂ ਲੋਕਾਂ ਨੂੰ ਦਿਖਾ ਦਈਏ ਨਾ ਵੀ ਕਿਵੇਂ ਪਰੌਂਠਾ ਬਣਦਾ ਇੱਥੇ ਤੰਦੂਰੀ। ਠੀਕ ਹੈ ਜੀ। ਵੀ ਸਾਡੇ ਘੈਂਟ ਜਿਹੇ ਅੰਕਲ ਬਣਾ ਰਹੇ ਨੇ ਧੂਰੀ ਤੋਂ ਨੇ ਜਿਹੜੇ ਵੀ। ਆਓ ਅੰਕਲ ਨਾਲ ਮਿਲੋ ਫਿਰ ਉਹਨਾਂ ਦੇ। ਸੋ ਦੇਖੋ ਜੀ ਅੰਕਲ ਦੀ ਕਲਾ, ਇੱਥੋਂ ਪਤਾ ਲੱਗਦਾ ਵੀ ਕਾਫੀ ਟਾਈਮ ਤੋਂ ਅੰਕਲ ਕੰਮ ਕਰ ਰਹੇ ਨੇ, ਕਿਵੇਂ ਉਂਗਲਾਂ ਨਾਲ ਛਾਪ ਮਾਰ ਰਹੇ ਨੇ। ਇਹ ਹੁੰਦੀ ਹੈ ਕਲਾ ਜੀ। ਵਾਹ ਜੀ ਵਾਹ। ਸੋ ਲੋ ਜੀ, ਹੁਣ ਆਪਣਾ ਪਰਾਂਠਾ ਲੱਗਣ ਜਾ ਰਿਹਾ ਤੰਦੂਰ ਦੇ ਵਿੱਚ। ਉਹ ਚੱਕੋ ਜੀ, ਲਾਤਾ ਪਰੌਂਠਾ। ਹੁਣ ਅੰਕਲ ਜੀ ਇਹਨੂੰ ਕਿੰਨੇ ਕੁ ਟਾਈਮ ਤੱਕ ਰੱਖੋਗੇ ਅੰਦਰ? ਪੰਜ ਮਿੰਟ ਜਾਂ ਚਾਰ ਮਿੰਟ?
ਦਸ ਮਿੰਟ।
ਪੰਜ ਮਿੰਟ, ਠੀਕ ਹੈ ਜੀ। ਇਹਨਾਂ ਨੇ ਕੀਤਾ। ਕਿੱਥੋਂ ਆ ਬਾਈ ਜੀ ਤੁਸੀਂ?
ਆਪਾਂ ਲੱਡੇ ਤੋਂ ਵੀਰ ਜੀ।
ਲੱਡੇ ਤੋਂ ਜੀ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਆਹ ਕੰਮ ਕਰੇ ਨੂੰ?
ਇਹਨੂੰ ਘੱਟੋ ਘੱਟ ਹੋ ਗਏ ਚਾਰ ਸਾਲ ਵੀਰ ਜੀ।
ਚਾਰ ਸਾਲ ਹੋ ਗਏ ਜੀ।
ਹਾਂਜੀ।
ਠੀਕ ਹੈ ਜੀ। ਕਿਵੇਂ ਦਿਮਾਗ 'ਚ ਆਇਆ ਵੀ ਆਹ ਕੰਮ ਸ਼ੁਰੂ ਕਰਨਾ ਜੀ?
ਮਤਲਬ ਪਹਿਲਾਂ ਪ੍ਰਾਈਵੇਟ ਜੋਬ ਕਰਦੇ ਸੀ ਮੈਂ, ਬੱਸ 'ਤੇ ਦੀ ਲੱਗਿਆ ਕਨੈਕਟਰੀ ਕਰਦਾ ਸੀ।
ਠੀਕ ਹੈ ਜੀ।
ਲੋਕਡਾਊਨ 'ਚ ਕੰਮ ਛੱਡਤਾ ਜੀ।
ਓਕੇ ਜੀ।
ਉਸ ਤੋਂ ਬਾਅਦ ਸੋਚਿਆ ਵੀ ਮਤਲਬ ਬਾਹਰ ਜਾਣ ਨੂੰ ਹੈ ਨਾ, ਇੰਨੇ ਪੈਸੇ ਲਾਉਣ ਨੂੰ ਵੀ ਆਪਣੇ ਕੰਮ ਸਟਾਰਟ ਕਰ ਲਈਏ।
ਠੀਕ ਹੈ ਜੀ। ਬਹੁਤ ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਉਰੇ ਆਪਾਂ ਨੂੰ ਸੈਟਅਪ ਲਾਏ ਨੂੰ?
ਮਤਲਬ ਹੋ ਗਏ ਚਾਰ ਸਾਲ ਜੀ।
ਇਹ ਜ਼ਮੀਨ ਆਪਣੀ ਖਰੀਦੀ ਹੈ ਜੀ?
ਇਹ ਨਹੀਂ, ਖੁਦ ਆਪਣੀ ਹੈ ਜੀ, ਘਰ ਦੀ ਆ, ਆਪਣੀ ਜ਼ਮੀਨ ਸ਼ੁਰੂ ਤੋਂ ਆਪਣੀ ਹੈ ਜੀ।
ਇਹ ਖੁਦ ਹੀ ਆਪਣੀ ਹੈ, ਸ਼ੁਰੂ ਤੋਂ ਹੀ ਆਪਣੀ ਹੈ। ਓਕੇ, ਵੀਰ ਜੀ ਨਾਲ ਗੱਲ ਕਰਦੇ ਆ। ਵੀਰ ਜੀ ਦਾ ਐ ਕਹਿਣਾਗਾ ਵੀ ਬਾਹਰ ਜਾਣ ਨਾਲੋਂ ਪੰਜਾਬੀ ਆਪਣਾ ਕੰਮ ਕਰਨਾ ਬਹੁਤ ਵਧੀਆ ਗਾ। ਸੋ ਇਸ ਕਰਕੇ ਆਪਾਂ ਬਾਈ ਨੂੰ ਵੀ ਸਪੋਰਟ ਕਰਾਂਗੇ, ਸੋ ਆਪਾਂ ਖਾਣਾ ਵੀ ਟੇਸਟ ਕਰਾਂਗੇ। ਜੁੜੇ ਰਹੀਓ ਸਾਡੀ ਵੀਡੀਓ ਨਾਲ। ਸੋ
ਅਠਾਨਵੇਂ ਸੱਤ ਸੌ ਚੌਵੀ ਜੀ, ਉਨਾਹਠ ਤਿੰਨ ਸੌ ਇਕਾਹਠ।
ਠੀਕ ਹੈ, ਇੱਕ ਵਾਰੀ ਦੁਬਾਰਾ ਬੋਲ ਦਿਓ।
ਅਠਾਨਵੇਂ ਸੱਤ ਸੌ ਚੌਵੀ ਉਨਾਹਠ ਤਿੰਨ ਸੌ ਇਕਾਹਠ।
ਠੀਕ ਹੈ, ਇੱਕ ਵਾਰੀ ਐਡਰੈਸ ਵੀ ਬੋਲ ਦਿਓ ਜੀ ਆਪਣਾ ਇਹਦਾ।
ਇਹ ਆਪਣਾ ਮੇਨ ਧੂਰੀ ਸੰਗਰੂਰ ਰੋਡ 'ਤੇ ਜੀ, ਸਪੈਂਗਲ ਸਟੋਨ ਹੋਟਲ ਦੇ ਨਾਲ, ਸੈਫਰੋਨ ਸੈ ਪੈਲਸ ਦੇ ਸਾਹਮਣੇ ਬਿਲਕੁਲ।
ਠੀਕ ਹੈ ਜੀ, ਓਕੇ।
ਹਾਂਜੀ, ਜਿੱਥੇ ਟੂਲ ਟੈਕਸ ਹੁੰਦਾ ਸੀ।
ਜਿੱਥੇ ਆਪਣਾ ਪੁਰਾਣਾ ਟੂਲ ਟੈਕਸ ਹੁੰਦਾ ਸੀ, ਹੁਣ ਤਾਂ ਚੱਕਤਾ ਜੀ ਸਰਕਾਰਾਂ ਨੇ। ਸੋ ਉੱਥੇ ਹੀ ਬਈ ਦੇ ਸੈਫਰਨ ਦੇ ਸਾਹਮਣੇ ਜਮੀ ਬਿਲਕੁਲ, ਹਾਂ, ਸਪੈਂਗਲ ਸਟੋਨ ਨਾਲ ਆ ਪੰਜਾਬੀ ਚੁੱਲ੍ਹਾ। ਸੋ ਬਈ ਨੇ ਬਹੁਤ ਹੀ ਘੈਂਟ ਢਾਬਾ ਕਰ ਰੱਖਿਆ ਹੈਗਾ, ਬਹੁਤ ਹੀ ਵਧੀਆ ਲੱਗ ਰਿਹਾ। ਨਾਮ ਦਾ ਢਾਬਾ ਪਰ ਇੱਕ ਤਰ੍ਹਾਂ ਦਾ ਰੈਸਟੋਰੈਂਟ ਆ। ਜਿਹਨੇ ਖੁੱਲੀ ਹਵਾ 'ਚ ਬੈਠਣਾ ਉਹਦੇ ਵਾਸਤੇ ਸੀਟਿੰਗ ਤਿਆਰ ਕਰ ਰੱਖੀ ਆ, ਉਧਰ ਏਸੀ ਵਾਲਾ ਸਿਸਟਮ ਵੀ ਰੱਖ ਰੱਖਿਆ ਹੈਗਾ। ਬਣ ਗਿਆ ਜੀ। ਸੋ ਪਰਾਂਠਾ ਦੇਖਣ ਸਾਰ ਹੀ ਲੱਗ ਰਿਹਾ ਵੀ ਕਿੰਨਾ ਕਰੰਚੀ ਹੋਊਗਾ, ਕ੍ਰਿਸਪੀ ਹੋਊਗਾ। ਸੋ ਆਹ ਦੇਖੋ ਜੀ, ਭਰ ਭਰ ਕੇ ਘਿਓ ਲਾਤਾ ਜੀ। ਵਾਹ ਜੀ ਵਾਹ। ਪੰਜਾਬੀਆਂ ਦੇ ਖੁੱਲੇ ਦਿਲ ਹੁੰਦੇ ਨੇ ਤੇ ਖੁੱਲਾ ਹੀ ਘਿਓ ਖਾਂਦੇ ਨੇ, ਘਿਓ ਤੋਂ ਹੀ ਜਾਣੇ ਜਾਂਦੇ ਨੇ। ਸੋ ਰੱਖਦੀ ਗਰੇਵੀ। ਹੁਣ ਆਪਣਾ ਆ ਰਿਹਾ ਪਰੌਂਠਾ, ਲਾ ਦਿਓ ਜੀ ਪਰੌਂਠਾ। ਆਪਾਂ ਹੁਣ ਇੱਥੇ ਬਹਿ ਕੇ ਖਾਵਾਂਗੇ। ਆ ਜੀ, ਇੱਥੇ ਬਹਿ ਕੇ ਪਰੌਂਠਾ ਖਾਵਾਂਗੇ। ਪਹਿਲਾਂ ਆਪਾਂ ਪਰੌਂਠਾ ਚੈੱਕ ਕਰ ਲਈਏ, ਫਿਰ ਆਪਾਂ ਉੱਧਰ ਵੀ ਦਿਖਾਵਾਂਗੇ, ਠੀਕ ਆ? ਓਕੇ। ਸੋ ਉਹ ਦੇਖੋ ਜੀ, ਆਈ ਆਹ ਦੇਖੋ ਜੀ, ਇੱਧਰ ਕਿੰਨਾ ਘੈਂਟ ਲੱਗ ਰਿਹਾ ਹੈਗਾ, ਆਹ ਝੋਪੜੀ ਟਾਈਪ ਲੱਗ ਰਿਹਾ, ਠੀਕ ਹੈ ਜੀ। ਸੋ ਮੈਨੂੰ ਬਹੁਤ ਸੋਹਣਾ ਲੱਗਿਆ। ਸੋ ਉਸ ਤੋਂ ਬਾਅਦ ਆਹ ਦੇਖੋ, ਲੋਕਾਂ ਨੇ ਖਾਣਾ ਵੀ ਖਾਧਾ ਹੋਇਆਗਾ, ਠੀਕ ਆ। ਸੋ ਆਹ ਦੇਖੋ ਜੀ ਪਰਾਂਠਾ ਕਿੱਡਾ ਵੱਡਾ, ਠੀਕ ਹੈ ਜੀ। ਆਹ ਆਪਣਾ ਪਰਾਂਠਾ ਹੈਗਾ, ਬਹੁਤ ਹੀ ਮੋਟਾ, ਠੀਕ ਹੈ ਜੀ। ਇਹ ਤੰਦੂਰੀ ਪਰੌਂਠਾ ਜੀ। ਸੋ ਆਹ ਨਾਲ ਕੈਮਰਾਮੈਨ ਨੂੰ ਕਹਾਂਗੇ ਜ਼ੂਮ ਕਰਕੇ ਦਿਖਾਈਓ। ਆਹ ਚਟਨੀ ਹੈ ਜੀ, ਵਿੱਚ ਛੋਲੇ ਵੀ ਪਾਏ ਹੋਏ ਨੇ। ਆਹ ਦੇਖੋ ਛੋਲੇ ਵੀ ਨੇ। ਕਹਿਣ ਦਾ ਭਾਵ ਹੈਲਥੀ ਚਟਨੀ ਆ, ਹੈਲਥੀ ਲਾ ਲਓ, ਹੈਲਥੀ ਲਾ ਲਓ, ਬੋਲਣ 'ਚ ਦਿੱਕਤ ਆਉਂਦੀ ਆ, ਮਤਲਬ ਚਟਨੀ ਘੱਟ ਸਬਜ਼ੀ ਲੱਗਦੀ ਹੈ, ਠੀਕ ਹੈ ਜੀ। ਆਹ ਆ ਗਿਆ ਆਪਣਾ ਅਚਾਰ, ਠੀਕ ਹੈ ਜੀ। ਹੁਣ ਆਪਾਂ ਖਾਵਾਂਗੇ, ਤੁਹਾਨੂੰ ਟੇਸਟ ਦੱਸਾਂਗੇ, ਠੀਕ ਹੈ। ਜੁੜੇ ਰਹੋ ਸਾਡੀ ਵੀਡੀਓ ਨਾਲ। ਸੋ ਆ ਜਾਓ ਜੀ, ਹੁਣ ਆਪਾਂ ਟੇਸਟ ਕਰਾਂਗੇ ਝੋਪੜੀ ਦੇ ਵਿੱਚ ਬਹਿ ਕੇ। ਬਹੁਤ ਹੀ ਵਧੀਆ ਵਾਈਬ ਆ ਰਹੀ ਆ। ਹਾਂ, ਆਹ ਵਿਖਾਈਓ, ਬਹੁਤ ਹੀ ਵਧੀਆ ਵਾਈਬ ਆ ਰਹੀ ਆ। ਸੋ ਆਹ ਤੁਸੀਂ ਪਰਾਂਠਾ ਦੇਖ ਸਕਦੇ ਹੋ। ਹੁਣ ਆਪਾਂ ਇੱਕ ਬਾਈਟ ਲਵਾਂਗੇ ਜੀ।
ਸੱਚੀ ਯਾਰ ਸੌ ਲੱਗੇ, ਬਹੁਤ ਸਵਾਦ ਲੱਗਿਆ। ਸੀਰੀਅਸਲੀ ਕਹਿ ਰਿਹਾ ਕੈਮਰਾਮੈਨ, ਐਂ ਲੱਗ ਰਿਹਾ ਜਿਵੇਂ ਚਿਕਨ ਖਾ ਰਹੇ, ਪਰ ਹਾਲਾਂਕਿ ਚਿਕਨ ਨਹੀਂ ਹੈਗੀ, ਇਕੱਲੀ ਗ੍ਰੇਵੀ ਆ। ਮੀਟ ਮਸਾਲਾ ਪਾਇਆ ਹੋਇਆ ਪਰਾਂਠੇ ਦੇ ਵਿੱਚ ਵੀ, ਮੀਟ ਮਸਾਲਾ ਪਾਇਆ ਹੋਇਆ। ਵਧੀਆ ਤੰਦੂਰੀ ਪਰਾਂਠਾ ਐਂਡ ਤੱਕ ਰੜਿਆ ਹੋਇਆ ਹੈਗਾ। ਆਹ ਦੇਖ ਲਓ, ਕਈ ਵਾਰ ਆਪਾਂ ਹੋਰ ਢਾਬਿਆਂ 'ਚ ਜਾਂਦੇ ਆ, ਇੱਥੋਂ ਕੱਚਾ ਰਹਿ ਜਾਂਦਾ ਜੀ। ਸੋ ਬਹੁਤ ਵਧੀਆ ਲੱਗਿਆ। ਸੋ ਹੁਣ ਆਪਾਂ ਇਹਦੇ ਨਾਲ ਤਾਂ ਚੈੱਕ ਕਰ ਲਿਆ, ਹੁਣ ਆਪਾਂ ਅਚਾਰ ਨਾਲ ਖਾ ਰਹੇ ਹਾਂ। ਸੋ ਆਹ ਦੇਖ ਸਕਦੇ ਹੋ ਮਿਰਚ ਦਾ ਅਚਾਰ, ਹਰ ਇੱਕ ਪ੍ਰਕਾਰ ਦੇ ਅਚਾਰ ਨੇ। ਸੋ ਨਜ਼ਾਰਾ ਆ ਗਿਆ। ਹੁਣ ਆਪਾਂ ਮਿਰਚ ਦਾ ਅਚਾਰ ਖਾਵਾਂਗੇ। ਸੋ ਮੈਂ ਤਾਂ ਇੱਕ ਮਿਰਚ ਧਰ ਕੇ ਖਾ ਰਿਹਾ, ਬਹੁਤ ਵਧੀਆ ਲੱਗ ਰਿਹਾ, ਨਜ਼ਾਰਾ ਆ ਗਿਆ। ਤੁਸੀਂ ਜ਼ਰੂਰ ਆ ਬਾਈ ਕੋਲ ਆਓ, ਲੱਡੇ ਦੇ ਬਾਈ ਨੇ, ਲੱਡਾ ਹੁਣ ਵੀ ਮਸ਼ਹੂਰ ਆ ਸੀ ਸਟਾਫ ਕਰਕੇ। ਹੁਣ ਆਪਾਂ ਉਧਰ ਰੈਸਟੋਰੈਂਟ 'ਚ ਵੀ ਜਾਵਾਂਗੇ ਆਹ ਖਤਮ ਕਰਕੇ। ਹਣ ਹਾਂਜੀ ਅੰਕਲ ਜੀ, ਬਹੁਤ ਵਧੀਆ ਲੱਗਿਆ, ਧੰਨਵਾਦ ਤੁਹਾਡਾ। ਹੈਲੋ ਮਿਲਾਓ। ਸੋ ਨਜ਼ਾਰਾ ਆ ਗਿਆ। ਇੱਧਰ ਆ ਕੇ ਕਹਿ ਦਿਓ ਕਿ ਵੀਡੀਓ ਨੂੰ ਲਾਈਕ ਕਰ ਦਿਓ।
ਵੀਡੀਓ ਲਾਇਕ ਕਰ ਦਿਓ।
ਹਾਂ, ਸੋ ਬਹੁਤ ਵਧੀਆ ਪਰਾਂਠਾ ਲੱਗਿਆ, ਨਜ਼ਾਰਾ ਆ ਗਿਆ ਮੈਨੂੰ ਤਾਂ। ਸੋ ਜ਼ਰੂਰ ਇੱਕ ਵਾਰੀ ਤੁਸੀਂ ਇਹਨਾਂ ਕੋਲ ਆਈਓ, ਢਾਬਾ ਜੀ ਐਸ ਹੇਹਰ, ਠੀਕ ਹੈ ਜੀ। Thank you ਜੀ। ਆਪਦਾ ਕੰਮ ਸਹੇਰ ਫੂਡ ਆ ਜਾਓ ਬ੍ਰਦਰ। ਆਹ ਆਪਣਾ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਬਣਾਇਆ, ਪੰਜਾਬੀ ਚੁੱਲ੍ਹਾ, veg and non veg. So veg ਵੀ ਮਿਲਦਾ, ਨੌਨ ਵੈਜ ਵੀ ਮਿਲਦਾ ਗਾ। ਸੋ ਰਾਮ ਰਾਮ ਜੀ। ਕੀ ਕੀ ਆਪਣੇ?
ਮਤਲਬ ਜੀ ਉਰੇ ਆਪਣਾ ਫਾਸਟ ਫੂਡ ਦਾ ਹੈ ਨਾ, ਸਾਰੀ ਆਈਟਮ ਤੋਂ ਲੈ ਕੇ ਸਾਰੀ ਮਿਲ ਜਾਂਦੀ, ਮੈਨੂ ਹੈਗਾ ਹੈ ਨਾ ਜੀ, ਘੱਟੋ ਘੱਟ ਤੀਹ ਪੈਂਤੀ ਆਈਟਮਾਂ ਨੇ ਆਪਣੇ ਲਵੇ।
ਠੀਕ ਹੈ, ਠੀਕ ਹੈ ਜੀ। ਤੀਹ ਪੈਂਤੀ ਆਈਟਮਾਂ ਨੇ, ਠੀਕ ਹੈ ਜੀ।
ਹਾਂਜੀ।
ਤੇ ਫੈਮਿਲੀ ਵਾਸਤੇ ਕਹਿਣ ਦਾ ਭਾਵ।
ਫੈਮਿਲੀ, ਹਾਂਜੀ, ਏ ਸੀ ਵਗੈਰਾ ਲੱਗਿਆ ਹੋਇਆ ਜੀ।
ਸੋ ਇੱਧਰ ਵੀ ਚੈੱਕ ਕਰਾ ਸਕਦੇ ਹੋ। ਸੋ ਆਹ ਦੇਖੋ ਸੋਫੇ ਲੱਗੇ ਹੋਏ ਨੇ, ਵਧੀਆ ਪ੍ਰਬੰਧ ਕੀਤਾ ਹੋਇਆ ਬਈ ਨੇ। ਸੋ ਬਈ ਦਾ ਆਹੀ ਕਹਿਣਾ ਗਾ ਵੀ ਬਾਹਰ ਜਾਣ ਨਾਲੋਂ ਆਪਦਾ ਖੁਦ ਦਾ ਮਾਲਿਕ ਬਣੋ ਤੇ ਨਜ਼ਾਰੇ ਲਿਓ ਤੇ ਕੰਮ ਵਧੀਆ ਚਲਾਓ, ਤੇ ਪੰਜਾਬੀ ਹੋ ਪੰਜਾਬੀਆਂ ਨੂੰ ਸਪੋਰਟ ਕਰੋ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਜਾਬੀ ਬੰਦੇ ਨੇ ਕੰਮ ਕੀਤਾ, ਲੱਡੇ ਤੋਂ ਆ ਬਈ ਆ।
ਹਾਂਜੀ।
ਸੋ ਬਈ ਜੀ ਲੱਡੇ ਤੋਂ, ਸੋ ਆਰਡਰ ਤੇ ਸਾਰਾ ਕੁਝ ਦੇ ਸਕਦੇ, ਜਿਵੇਂ ਬਰਗਰ ਵਗੈਰਾ ਕੁਝ ਵੀ ਹੈ ਨਾ।
ਹਾਂ ਹਾਂਜੀ ਹਾਂਜੀ ਵੀਰੇ।
ਜੇ ਵਿਆਹ ਸ਼ਾਦੀਆਂ 'ਚ ਸਟਾਲ ਸਟੂਲ ਲਾਉਣੀ ਹੋਵੇ ਵੀ ਬੰਦੇ ਹੈਗੇ ਨੇ ਤੁਹਾਡੇ ਕੋਲ?
ਹਾਂਜੀ, ਹਾਂ ਹਾਂ ਹੈਗੇ ਨੇ, ਹਾਂਜੀ ਹਾਂਜੀ।
ਠੀਕ ਹੈ ਜੀ। ਆਪ ਨੇਪਾਲੀ ਕੁੱਕ ਆ ਜੀ?
ਨੇਪਾਲੀ ਕੁੱਕ ਆਪਣੇ ਲਵੇ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਚੈੱਕ, ਠੀਕ ਹੈ, ਉਹ ਛੁੱਟੀ 'ਤੇ ਗਿਆ ਵਾ।
ਉਹ ਮਤਲਬ ਛੁੱਟੀ 'ਤੇ ਗਿਆ ਹੋਇਆ ਜੀ ਇੱਕ ਮਹੀਨੇ ਵਾਸਤੇ ਹੁਣ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਆਹ ਦਿਖਾ ਸਕਦੇ ਹੋ ਆਹ ਰਸੋਈ ਵੀ।
ਹਾਂਜੀ।
ਸੋ ਆਹ ਦੇਖੋ, ਆਹ ਚਾਈਨੀਜ਼ ਸਮਾਨ ਵਾਸਤੇ ਆਹ ਸਾਰਾ ਕੁਝ ਪਿਆ ਹੋਇਆ ਸੈਟਅਪ, ਵਧੀਆ ਸਾਫ ਸੁਥਰਾ ਕੰਮ ਆ ਬਾਈ ਦਾ। ਸੋ ਮੈਂ ਆਹੀ ਕਹਿਣਾ ਚਾਹੁੰਦਾ, ਜ਼ਰੂਰ ਆਓ। ਆਹ ਫਰਿੱਜ ਵੀ ਪਿਆ ਹੋਇਆ ਵੀ ਵਧੀਆ, ਮਤਲਬ ਕਹਿਣ ਦਾ ਭਾਵ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ। ਬਾਕੀ ਪੰਜਾਬੀ ਯਾਰ ਭਰੋਸੇ ਵਾਲੇ ਬੰਦੇ ਹੁੰਦੇ ਨੇ। ਸੋ ਵਧੀਆ ਸਪੋਰਟ ਕਰੋ ਆ ਬਾਈ ਨੂੰ। ਸੋ ਬਾਈ ਜੀ ਤੁਸੀਂ ਵੀ ਕਹਿ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਠੀਕ ਹੈ ਜੀ, Okay, thank you.
ਹਾਂਜੀ। Okay.